ਅੱਜ ਮੈਂ ਔਖੀ ਹੋ ਕੇ ਹਾਂਜੀ ਇਹਨੂੰ ਮਿਲਣ ਦੀ ਖਾਤਰ ਆ ਜੀ ਠੀਕ ਹੈ ਤੁਸੀਂ ਭਾਵਕ ਹੋ ਗਏ ਜਾ ਕੇ ਮਿਰਜ ਜੀ ਅੱਜ ਤੁਸੀਂ ਇੰਡੀਆ ਤੋਂ ਆਈ ਫੈਮਿਲੀ ਜੋ ਨਨਕਾਣਾ ਸਾਹਿਬ ਆਏ ਆ ਉਹਨਾਂ ਨੂੰ ਮਿਲਣ ਆਏ ਹੋ ਜੀ ਇਹ ਫੈਮਿਲੀ ਨੂੰ ਕਿਵੇਂ ਜਾਣਦੇ ਹੋ ਮੇਰਾ ਨਾਮ ਮਲਕ ਯਾਸੀਨ ਆ ਜੀ ਤੇ ਮੇਰੀ ਉਮਰ 50 ਸਾਲ ਹੈ ਜੀ ਤੇ ਓਬਵੀਅਸਲੀ ਲੱਗਦਾ ਵੀ ਇਹੀ ਮੈਂ 1947 ਦੇ ਵੇਲੇ 'ਚ ਮੈਂ ਨਹੀਂ ਸੀ ਹੈਗਾ ਪਰ ਮੇਰੇ ਬਾਪੂ ਜੀ ਹੈਗੇ ਸੀ ਮੇਰੇ ਦਾਦਾ ਜੀ ਹੈਗੇ ਸੀ ਹਮਮ ਔਰ ਉਹਨਾਂ ਨੇ ਪਿੰਡ ਰੋਡੇ ਜੀ ਉਸ ਵੇਲੇ ਜਦੋਂ ਜ਼ਿਲ੍ਹਾ ਫਿਰੋਜ਼ਪੁਰ ਹੁੰਦਾ ਸੀ ਹੁਣ ਉਸ ਪਿੰਡ ਦਾ ਜ਼ਿਲ੍ਹਾ ਮੋਗਾ ਵਾ ਤੇ ਤਹਿਸੀਲ ਬਾਗਾ ਪੁਰਾਣਾ ਵਾ ਜੀ ਤੇ ਉਸ ਪਿੰਡ ਦੇ ਵਾਸੀ ਸੀ ਮੇਰੇ ਦਾਦਾ ਜੀ ਮੇਰੇ ਅੱਬੂ ਜੀ ਹਮ ਅਸੀਂ ਉੱਥੇ ਰਹਿੰਦੇ ਸੀ ਤੇ ਮੇਰੇ ਦਾਦਾ ਜੀ ਤੇ ਮੇਰੇ ਅੱਬੂ ਜੀ ਤੇ ਫਿਰ ਮੇਰੇ ਤਾਇਆ ਜਾਨ ਸਾਰੇ ਪਿੰਡ ਦੀਆਂ ਗੱਲਾਂ ਇੰਨੀਆਂ ਕਰਦੇ ਸੀ ਇੰਨੀਆਂ ਕਰਦੇ ਸੀ ਵੀ ਛੋਟੇ ਹੁੰਦਿਆਂ ਹੀ ਨਾ ਮੈਨੂੰ ਨਾ ਪਿੰਡ ਦਾ ਪੰਜਾਬੀ ਸੱਭਿਆਚਾਰ ਦਾ ਪੰਜਾਬੀਆਂ ਦਾ ਬੜਾ ਮੈਨੂੰ ਸ਼ੌਕ ਹੋ ਗਿਆ ਮੇਰੀ ਦਿਲ ਦੇ ਵਿੱਚ ਮੁਹੱਬਤ ਪੈਦਾ ਹੋਈ ਤੇ ਫਿਰ ਮੈਂ ਇਹ ਸੋਚਿਆ ਕਿ ਮੈਂ ਨਾ ਆਪਣੇ ਪਿੰਡ ਦੇ ਵਾਸੀਆਂ ਦੇ ਨਾਲ ਰਾਬਤਾ ਜੀ ਇਸ ਤਰ੍ਹਾਂ ਹੋਇਆ ਤੇ ਇਸ ਫੈਮਿਲੀ ਨਾਲ ਤੁਹਾਡਾ ਰਾਬਤਾ ਕਿਵੇਂ ਹੋਇਆ ਇਸ ਫੈਮਿਲੀ ਨਾਲ ਰਾਬਤਾ ਐਕਚੁਅਲੀ ਹੋਇਆ ਉਹਦੀ ਮੇਨ ਵਜ੍ਹਾ ਬਣੀ ਉਥੇ ਪਿੰਡ ਰੋਡੇ ਦੇ ਵਿੱਚ ਹੈ ਇੱਕ ਨਿਰਮਲ ਸ਼ਾਪਿੰਗ ਸੈਂਟਰ ਨਿਰਮਲ ਉਹਨੂੰ ਨਿਮਾ ਨਿਮਾ ਕਹਿੰਦੇ ਨੇ ਤੇ ਬਹੁਤ ਅੱਛਾ ਬੰਦਾ ਵਾ ਹਮ ਤੇ ਉਹਦਾ ਨਾ ਮੈਂ ਗੂਗਲ ਮੈਪ ਦੇ ਉੱਤੇ ਨੰਬਰ ਕੱਢਿਆ ਜੀ ਪਿੰਡ ਰੋਡੇ ਤੋਂ ਗੂਗਲ ਮੈਪ ਦੇ ਉੱਤੇ ਨੰਬਰ ਕੱਢਿਆ ਤੇ ਮੈਂ ਉਹਨੂੰ ਕਾਲ ਮਲਾਈ ਜੀ ਕਿਸੇ ਬੰਦੇ ਨੇ ਕਦੀ ਵੀ ਮੇਰੀ ਕਾਲ ਨਹੀਂ ਸੀ ਚੁੱਕੀ ਹੋਰ ਵੀ ਕੁਝ ਸਟੂਡੀਓ ਦੇ ਨੰਬਰ ਕੋਈ ਸੀਗੇ ਜੀ ਕੋਈ ਲੇਕਿਨ ਉਹਨਾਂ ਨੇ ਕਿਸੇ ਨੇ ਇੱਕ ਡੇਰੀ ਫਾਰਮ ਦਾ ਨੰਬਰ ਸੀਗਾ ਜੀ ਜੀ ਉਹਨਾਂ ਨੇ ਮੇਰੀ ਕਾਲ ਨਾ ਚੱਕਣੀ WhatsApp ਦੇ ਉੱਤੇ ਲੇਕਿਨ ਇਹ ਨਿਰਮਲ ਨੇ ਮੇਰੀ ਕਾਲ ਚੁੱਕ ਲਈ ਹੂੰ ਤੇ ਮੈਂ ਕਹਿਆ ਯਾਰ ਤੂੰ ਰੋਡੇਪਿੰਡ ਤੋਂ ਬੋਲਦਾ ਪਿਆ ਕਹਿੰਦਾ ਹਾਂਜੀ ਹਾਂਜੀ ਤੇ ਮੈਨੂੰ ਕਹਿੰਦਾ ਵੀ ਤੁਹਾਡਾ ਮੈਂ ਕਹਿਆ ਮੇਰੇ ਦਾਦਾ ਜੀ ਵੀ ਰੋਡੇਪਿੰਡ ਦੇ ਨਾਲ ਸੀਗੇ ਸਾਡਾ ਲਿੰਕ ਸੀਗਾ ਤੇ ਸਾਡਾ ਵੀ ਪਿੰਡ ਰੋਡੇ ਆ ਜੀ ਉਹਨੇ ਇਸ ਤਰ੍ਹਾਂ ਕਰਕੇ ਨਾ ਯਾਨੀ ਕਿ ਮੇਰੀ ਗੱਲ ਸੁਣ ਲਈ ਮੇਰੇ ਨਾਲ ਉਹਨੇ ਕਿਹਾ ਮੈਂ ਤੈਨੂੰ ਨਾ ਇੱਕ ਹੋਰ ਬੰਦੇ ਦਾ ਨੰਬਰ ਦੇਵਾਂਗਾ ਜੀ ਉਹ ਤੇਰੇ ਨਾਲ ਗੱਲ ਕਰਿਆ ਕਰੇਗਾ ਮੈਂ ਕਹਿਆ ਠੀਕ ਆ ਉਹਨੇ ਫਿਰ ਨਾ ਮੈਨੂੰ ਸਰਦਾਰ ਪਲਵਿੰਦਰ ਸਿੰਘ ਬਰਾੜ ਜੀ ਨੂੰ ਡੱਡੂ ਡੱਡੂ ਕਹਿੰਦੇ ਨੇ ਪਿੰਡ ਦੇ ਵਿੱਚ ਜੀ ਜੀ ਤੇ ਉਹ ਮੇਰਾ ਭਾਈ ਵੀ ਆ ਮੇਰਾ ਯਾਰ ਆ ਸੇ ਉਹਦੇ ਬੱਚੇ ਮੈਨੂੰ ਤਾਇਆ ਕਹਿੰਦੇ ਆ ਤੇ ਮੇਰੇ ਬੱਚੇ ਉਹਨੂੰ ਤਾਇਆ ਕਹਿੰਦੇ ਆ ਵੈਰੀ ਗੁੱਡ ਵੈਰੀ ਗੁੱਡ ਇਸ ਤਰ੍ਹਾਂ ਤੇ ਉਹਦਾ ਮੇਰੇ ਨਾਲ ਇਸ ਤਰ੍ਹਾਂ تعلق ਬਣ ਗਿਆ ਤੇ 2019 ਦੇ ਵਿੱਚ ਜੀ ਜਦੋਂ ਪਾਕਿਸਤਾਨ ਦੀ ਹਕੂਮਤ ਨੇ ਇਹ ਗੁਰਦੁਆਰਾ ਕਰਤਾਰਪੁਰ ਸਾਹਿਬ ਬਣਾਇਆ ਹਾਂਜੀ ਔਰ ਸਿੱਖਾਂ ਵਾਸਤੇ ਬੜੀ ਈਜ਼ੀ ਕੀਤਾ ਉਹਨਾਂ ਨੂੰ ਉਸ ਵੇਲੇਆਂ ਦੇ ਵਿੱਚ ਮੈਂ ਫਿਰ ਪਲਵਿੰਦਰ ਸਿੰਘ ਬਰਾੜ ਨੂੰ ਉੱਥੇ ਮਿਲਣ ਵੀ ਗਿਆ ਸੀਗਾ ਮੈਂ ਕਰਤਾਰ ਸ਼੍ਰੀ ਕਰਤਾਰਪੁਰ ਸਾਹਿਬ ਮੈਂ ਪਹੁੰਚਿਆ ਉੱਥੇ ਉਹਨਾਂ ਨੂੰ ਵੀ ਮਿਲਿਆ ਸੀਗਾ ਜੀ ਜੀ ਇਸ ਤਰ੍ਹਾਂ ਕਰਕੇ ਮੇਰਾ ਤਾਲਕ ਬਣਿਆ ਤੇ ਫਿਰ ਇਹਨਾਂ ਅੰਮਾ ਜੀ ਦੇ ਨਾਲ ਵੀ ਮੇਰੀ ਅੰਮਾ ਜਸਵੀਰ ਕੌਰ ਜੀ ਇਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਮੇਰੇ ਨਾਲ ਬਹੁਤ ਮੋਹ ਮੁਹੱਬਤ ਆ ਮੈਂ ਇਹਨੂੰ ਭੂਆ ਵੀ ਕਹਿੰਨਾ ਜੀ ਬਲਕਿ ਮੇਰੀ ਹੈਗੀ ਵੀ ਭੂਆ ਤੇ ਮੇਰਾ ਇਹਨਾਂ ਨਾਲ ਬੜਾ ਪਿਆਰ ਆ ਤੇ ਹੁਣ ਮੈਂ ਇਸੇ ਵਾਸਤੇ ਇਹਨਾਂ ਨੂੰ ਮਿਲਣ ਇੱਥੋਂ ਮੀਆਂ ਚੰਨੂ ਤੋਂ ਚੱਲ ਕੇ ਆਪਣੀ ਫੈਮਿਲੀ ਦੇ ਨਾਲ ਇੱਥੇ ਮੈਂ ਪਹੁੰਚਿਆ ਨਾ ਅੱਜ ਤੁਸੀਂ ਇਹ ਮਾਤਾ ਜੀ ਨੂੰ ਪਹਿਲੀ ਵਾਰ ਮਿਲੇ ਹੋ ਕਿ ਪਹਿਲਾਂ ਵੀ ਕਦੇ ਮਿਲੇ ਹੋ ਨਹੀਂ ਅੱਜ ਪਹਿਲੀ ਦਫਾ ਮਿਲੇ ਹਾਂ ਮੈਂ ਪਹਿਲੀ ਦਫਾ ਮਿਲੇ ਹਾਂ ਪਹਿਲੀ ਦਫਾ ਇਹਨਾਂ ਦੇ ਪੈਰ ਹੀ ਲੱਗਣ ਦਾ ਮੈਨੂੰ ਮੈਨੂੰ ਨਸੀਬ ਹੋਇਆ ਮੇਰੀ ਇਹ ਮਾਵਾ ਵਰਗੀ ਆ ਮੇਰੀ ਪੁੱਤੀ ਵੀ ਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਮੈਨੂੰ ਇਹਨਾਂ ਨਾਲ ਮਿਲ ਕੇ ਮੈਂ ਦੇਖਿਆ ਜਦੋਂ ਤੁਸੀਂ ਆਇਓ ਮਤਲਬ ਬਹੁਤ ਆਪਣੇ ਆਵੰਗ ਘੁੱਟ ਘੁੱਟ ਕੇ ਗਲੇ ਲੱਗੇ ਹੋ ਤੁਸੀਂ ਮਾਤਾ ਜੀ ਤੁਹਾਨੂੰ ਕੀ ਫੀਲ ਹੁੰਦਾ ਮੈਨੂੰ ਤਾਂ ਆਪਦੇ ਬੇਟਿਆਂ ਨਾਲ ਵੱਧ ਲੱਗਦਾ ਜੀ ਠੀਕ ਹੈ ਹਾਂਜੀ ਹਾਂਜੀ ਜਿਉਂ ਅਸੀਂ ਵੀਡੀਓ ਕਾਲ ਤੇ ਬਹੁਤ ਗੱਲਾਂ ਕਰਦੇ ਰਹੇ ਇਹ ਦਿਨ ਸਾਡਾ ਬਹੁਤ ਪਿਆਰ ਪੈ ਗਿਆ ਹੂੰ ਠੀਕ ਹੈ ਅੱਜ ਮੈਂ ਔਖੀ ਹੋ ਕੇ ਹਾਂਜੀ ਇਹਨੂੰ ਮਿਲਣ ਦੀ ਖਾਤਰ ਆ ਜੀ ਠੀਕ ਹੈ ਤੁਸੀਂ ਭਾਵਕ ਹੋਗੇ ਜਾ ਕੇ ਮਾਤਾ ਜੀ ਭਾਵਕ ਹੋਗੇ ਮਤਲਬ ਬਹੁਤ ਹੀ ਵਧੀਆ ਸੀਨ ਲੱਗ ਰਿਹਾ ਜਿੱਥੇ ਕੁਝ ਸਿਆਸਤਦਾਨ ਦੋਵਾਂ ਮੁਲਕਾਂ ਦੇ ਲੋਕਾਂ ਵਿੱਚ ਨਫ਼ਰਤ ਫਲਾਉਣ ਦੀ ਕੋਸ਼ਿਸ਼ ਕਰ ਰਿਹਾ ਉਥੇ ਤੁਸੀਂ ਦੇਖੋ ਕਿ ਆਮ ਲੋਕਾਂ ਦਾ ਕਿੰਨਾ ਪਿਆਰ ਹੈ ਇਹ ਸਿਰਫ ਸਿਆਸਤਾਂ ਹੀ ਜ਼ਹਿਰ ਘੋਲਦੀਆਂ ਲੋਕ ਤਾਂ ਆਸ ਵਿੱਚ ਅੱਜ ਵੀ ਅਸੀਂ ਦੇਖਿਆ ਜਿਵੇਂ ਮਾਤਾ ਜੀ ਕੈਮਰਾ ਕਰਿਓ ਜਿਵੇਂ ਮਾਤਾ ਜੀ ਭਾਵੁਕ ਹੋ ਗਏ ਨੇ ਇਹ ਵੀਰ ਜੀ ਮਤਲਬ ਕਿੰਨੇ ਜਜ਼ਬਾਤ ਹੋਣਗੇ ਕਿੰਨੇ ਜਜ਼ਬਾਤੀ ਹੋਣਗੇ ਕਿ ਉਹ 250 ਕਿਲੋਮੀਟਰ ਤੋਂ ਚੱਲ ਕੇ ਸਪੈਸ਼ਲ ਮਾਤਾ ਜੀ ਨੂੰ ਮਿਲਣ ਵਾਸਤੇ ਅੱਜ ਨਨਕਾਣਾ ਸਾਹਿਬ ਆਏ ਆ ਵੀਰ ਜੀ ਕਿਹੜਾ ਪਿੰਡ ਆ ਤੁਹਾਡਾ ਇੱਥੇ ਇੱਥੇ ਮੇਰਾ ਮੀਆਂ ਚੰਨੂ ਪਿੰਡ ਸ਼ਹਿਰ ਆ ਮੇਰਾ ਜੀ ਤਹਿਸੀਲ ਆ ਉਹ ਜ਼ਿਲ੍ਹਾ ਖਾਨੇਵਾਲ ਦੀ ਤਹਿਸੀਲ ਆ ਤੇ ਮੈਂ ਸਿਟੀ ਵਿੱਚ ਰਹਿਣਾ ਵਾਂ ਜਿਵੇਂ ਤਹਿਸੀਲ ਬਾਗਾਪੁਰਾਣਾ ਵਾਂ ਇਸੇ ਤਰ੍ਹਾਂ ਤਹਿਸੀਲ ਮੀਆਂ ਚੰਨੂ ਆ ਮੈਂ ਸਿਟੀ ਦੇ ਵਿੱਚ ਰਹਿਣਾ ਜੀ ਅੱਛਾ ਤੁਹਾਨੂੰ ਰੋਡੇ ਪਿੰਡ ਵਿੱਚ ਜੋ ਤੁਹਾਡਾ ਪਹਿਲਾ ਘਰ ਸੀ ਜਾਂ ਤੁਹਾਡੇ ਕੋਈ ਰਿਸ਼ਤੇਦਾਰ ਅੱਜ ਵੀ ਉੱਥੇ ਹੈਗੇ ਕਿ ਨਹੀਂ ਹੈਗੇ ਨਹੀਂ ਉੱਥੇ ਸਾਡੇ ਹੁਣ ਕੋਈ ਰਿਸ਼ਤੇਦਾਰ ਨਹੀਂ ਹੈਗੇ ਕੋਈ ਨਹੀਂ ਹੈਗੇ ਤੇ ਉਵੇਂ ਉੱਥੇ ਸਾਡੀਆਂ ਤਕਰੀਬਨ 5 ਤੋਂ 7 ਫੈਮਲੀਆਂ ਸੀ ਜਿਨ੍ਹਾਂ ਦੇ ਕਮਜ਼ ਕਮ ਵੀ ਘਟੋ ਘਟਵੀ ਸੋ ਤੋਂ ਜ਼ਿਆਦਾ ਘਰ ਸੀ ਸਾਡਾ ਉੱਥੇ ਸਾਡੀ ਫੈਮਿਲੀ ਦਾ ਸਾਡੇ ਅਜ਼ੀਜ਼ਾਂ ਦਾ ਤਕਰੀਬਨ ਘਰ ਜ਼ਿਆਦਾ ਸੀ ਕਿ ਉੱਥੇ ਮੁਸਲਮਾਨਾਂ ਦੇ ਕਿਉਂਕਿ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪਾਰਟੀਸ਼ਨ ਤੋਂ ਪਹਿਲੇ ਮੁਸਲਮਨ ਭਾਈਚਾਰੇ ਦੀ ਆਬਾਦੀ ਮੈਜੋਰਟੀ ਦੇ ਵਿੱਚ ਸੀ ਉਸ ਹਿਸਾਬ ਨਾਲ ਉਸ ਪਿੰਡ ਦੇ ਵਿੱਚ ਵੀ ਜਿਹੜੀ ਸੀਗੀ ਆਬਾਦੀ ਜਿਹੜੀ ਸਾਡੀ ਮੁਸਲਮਾਨਾਂ ਦੀ ਸੀਗੀ ਤੇ ਇਹ ਜਿਹੜੀ ਤੁਸੀਂ ਅੱਗੇ ਗੱਲ ਕੀਤੀ ਹੈ ਕਿ ਮੁਹੱਬਤ ਜਿਹੜੀ ਹੈ ਇਹ ਪੰਜਾਬੀਆਂ ਦੀ ਮੁਹੱਬਤ ਹੈ ਪੰਜਾਬੀ ਭਾਵੇਂ Hindu ਹੋਵੇ ਪੰਜਾਬੀ ਭਾਵੇਂ ਸੇਖ ਹੋਵੇ ਪੰਜਾਬੀ ਭਾਵੇਂ ਮੁਸਲਮਾਨ ਹੋਵੇ ਇਹਨਾਂ ਦਾ ਪਿਆਰ ਜਿੰਦਾ ਰਹਿਣਾ ਵਾ ਤੁਸੀਂ ਦੇਖੋ ਬਾਹਰ ਗੁਰਦੁਆਰੇ ਦੇ ਬਾਹਰਲੇ ਪਾਸੇ ਕਿੰਨੇ ਮੁਸਲਮਾਨ ਵੀਰ ਇਹਨਾਂ ਪੰਜਾਬੀਆਂ ਨੂੰ ਵੇਖਣ ਲਈ ਖੜੇ ਨੇ ਇਹਨਾਂ ਦੇ ਨਾਲ ਸੈਲਫੀਆਂ ਬਣਾਉਂਦੇ ਨੇ ਮੈਂ ਪਿਛਲੇ ਸਾਲ ਮੈਂ ਲਾਹੌਰ ਆਇਆ ਸੀ ਉਥੋਂ ਇਹ ਮੇਰੇ ਜਿਹੜੇ ਹੈ ਬਹੁਤ ਅੱਛੇ ਅੰਕਲ ਨੇ ਅੰਕਲ ਗੁਰਦੇਵ ਸਿੰਘ ਬਰਾੜ ਸਾਹਿਬ ਉਹ ਅਮਰੀਕਾ ਤੋਂ ਆਏ ਸੀਗੇ ਫਿਰ ਸਰਦਾਰ ਲਖਵਿੰਦਰ ਸਿੰਘ ਜੀ ਉਹ ਰੋਡੇਪਿੰਡ ਦੇ ਨੇ ਉਹ ਵੀ ਉਹ ਕੈਨੇਡਾ ਤੋਂ ਆਏ ਸੀਗੇ ਉਸ ਤੋਂ ਇਲਾਵਾ ਸਰਦਾਰ ਨਿਰਪੈ ਸਿੰਘ ਉਹ ਵੀ ਆਏ ਸੀ ਉਥੋਂ ਰੋਡੇਪਿੰਡ ਦੇ ਵਿੱਚੋਂ ਹੋਰ ਰਾਜ ਸਾਹਿਬ ਫਿਰ ਇਹ ਮੈਨੂੰ ਨਾਮ ਜਿਹੜੇ ਜਿਵੇਂ ਯਾਦ ਆਂਦੇ ਪਏ ਮੈਂ ਬੀਤਾ ਸਾਹਿਬ ਫਿਰ ਸਰਦਾਰ ਚਰਨਜੀਤ ਸਿੰਘ ਸੀਗੇ ਤੇ ਉਹਨਾਂ ਨੂੰ ਚਰਨੀ ਚਰਨੀ ਕਹਿੰਦੇ ਸੀ ਉਹ ਕੈਨੇਡਾ ਤੋਂ ਆਏ ਸੀ ਉਹ ਕੈਨੇਡਾ ਦੇ ਸੀਗੇ ਉਹ ਬੜੇ ਅੱਛੇ ਸੀ ਤੇ ਉਹਨਾਂ ਨੂੰ ਮੈਂ ਮਿਲਣ ਵਾਸਤੇ ਜਦੋਂ ਲਾਹੌਰ ਗਿਆ ਤੇ ਫਿਰ ਅਸੀਂ ਸ਼ਾਹੀ ਕਿਲੇ ਗਏ ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਉੱਥੇ ਜਿਹੜੀ ਉਹਨਾਂ ਦੀ ਆਖਰੀ ਸਥਾਨ ਬਣਾਈ ਆ ਉੱਥੇ ਅਸੀਂ ਮਿਲਣ ਗਏ ਤੇ ਮੁਸਲਮਾਨਾਂ ਨੇ ਇਹਨੇ ਲੋਕਾਂ ਨੇ ਸਟੂਡੈਂਟ ਸੀਗੇ ਯੰਗ ਬੱਚੇ ਕੁੜੀਆਂ ਫੈਮਲੀਆਂ ਉਹਨਾਂ ਨੇ ਉਹਨਾਂ ਨੂੰ ਸਿੱਖਾਂ ਨੂੰ ਘੇਰ ਲਿਆਗੇ ਸਾਡੇ ਨਾਲ ਸੈਲਫੀ ਬਣਾਓ ਸਾਡੇ ਨਾਲ ਸੈਲਫੀ ਬਣਾਓ ਔਰ ਬੜਾ ਮੁਹੱਬਤ ਦਿੰਦੇ ਨੇ ਸਿੱਖਾਂ ਨੂੰ ਇਹ ਸਗੇ ਅਸੀਂ ਇਕੱਠੇ ਰਹਿੰਦੇ ਸੀਗੇ ਪਾਰਟੀਸ਼ਨ ਤੋਂ ਪਹਿਲੇ ਇਕੱਠੇ ਰਹਿੰਦੇ ਸੀ ਸਾਡਾ ਬੜਾ ਅੱਛਾ ਭਾਈਚਾਰਾ ਸੀ ਮੈਨੂੰ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੋਈ ਆ ਜਿਵੇਂ ਮੈਂ ਵੇਖਿਆ ਕਿ ਮਾਤਾ ਜੀ ਹੁਣ ਉਹਨਾਂ ਨਾਲ ਤੁਹਾਡਾ ਰابطਾ ਹੋਇਆ ਫਿਰ ਮੈਂ ਵੇਖਿਆ ਵੀ ਉਹਨਾਂ ਦੇ ਬੱਚੇ ਜਿਹੜੇ ਬਾਹਰ ਰਹਿ ਰਹੇ ਆ ਫੋਰਨ ਵਿੱਚ ਰਹਿ ਰਹੇ ਆ ਉਹਨਾਂ ਨਾਲ ਵੀ ਤੁਹਾਡਾ ਜਿਹੜਾ ਰਾਬਤਾ ਕਾਇਮ ਆ ਉਹ ਵੀ ਤੁਹਾਨੂੰ ਇੱਥੇ ਆ ਕੇ ਮਿਲ ਕੇ ਗਏ ਬਿਲਕੁਲ ਇਹਨਾਂ ਦੇ ਇੱਕ بیٹے ਨੇ ਉਹ ਮਨੀਲਾ ਰਹਿੰਦੇ ਨੇ ਪੋਤਰੇ ਨੇ ਇਹਨਾਂ ਦੇ ਤੇ ਇੱਕ ਆਸਟ੍ਰੇਲੀਆ ਰਹਿੰਦੇ ਨੇ ਇਹਨਾਂ ਦੇ ਪੋਤਰੇ ਉਹ ਮੇਰਾ ਦੋਵਾਂ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਮੇਰੇ ਨਾਲ ਉਹ ਮੈਸੇਜ ਵੀ ਕਰਦੇ ਆ ਰਾਬਤਾ ਵੀ ਰਹਿੰਦਾ ਵਾ ਇੱਕ ਹੋਰ ਨਿਰਮਲ ਦਾ ਛੋਟਾ ਭਰਾ ਲੱਕਾ ਉਹ ਵੀ ਉੱਥੇ ਮਨੀਲਾ ਦੇ ਵਿੱਚ ਮੇਰੇ ਨਾਲ ਉਹਦੀ ਵੀ ਗੱਲਬਾਤ ਹੁੰਦੀ ਰਹਿੰਦੀ ਮੈਨੂੰ ਮੈਸੇਜ ਕਰਦੇ ਰਹਿੰਦੇ ਜੀ ਅੱਛਾ ਵੀਰ ਜੀ ਤੁਸੀਂ ਉਹਨਾਂ ਫੈਮਿਲੀਜ਼ ਵਾਸਤੇ ਕੀ ਮੈਸੇਜ ਦਿਓਗੇ ਜਿਹੜੇ 1947 ਵੇਲੇ ਕੁਝ ਪਰਿਵਾਰ ਉਧਰ ਰਹਿ ਗਏ ਕੁਝ ਪਰਿਵਾਰ ਇੱਧਰ ਰਹਿ ਗਏ ਵਿਛੜ ਗਏ ਤੇ ਅੱਜ ਹਕੂਮਤਾਂ ਦੇ ਡਰ ਖਣੋਂ ਇੱਕ ਦੂਜੇ ਨੂੰ ਮਤਲਬ ਬੁਲਾਉਣਾ ਵੀ ਪਸੰਦ ਨਹੀਂ ਕਰਦੇ ਉਹਨਾਂ ਲੋਕਾਂ ਵਾਸਤੇ ਤੁਸੀਂ ਕੀ ਮੈਸੇਜ ਦਿਓ ਮੈਂ ਤਾਂ ਉਹਨਾਂ ਵਾਸਤੇ ਇਹੀ ਮੈਸੇਜ ਦਿੰਨਾ ਕਿ ਮੁਹੱਬਤ ਜਿਹੜੀ ਹੈ ਨਾ ਮੁਹੱਬਤ ਦਾ ਜਜ਼ਬਾ ਜਿਹੜਾ ਵਾ ਉਹ ਸਾਰਿਆਂ ਨਾਲੋਂ ਅੱਛਾ ਵਾ ਜੀ ਮੁਹੱਬਤ ਜਿਹੜੀ ਆ ਉਹ ਪੱਥਰਾਂ ਦੇ ਵਿੱਚ ਵੀ ਜਾਨ ਪੈਦਾ ਕਰ ਦਿੰਦੀ ਆ ਹੂੰ ਠੀਕ ਹੈ ਤੇ ਇਸ ਮੁਹੱਬਤ ਨੂੰ ਪ੍ਰਵਾਨ ਚੜਾਉਣਾ ਚਾਹੀਦਾ ਵਾ ਜੇ ਸਾਰੀ ਦੇਖੋ ਕਾਫੀ ਲੋਕ ਜਿਹੜੇ ਹੈ ਉਹ ਨਫ਼ਰਤਾਂ ਦਾ ਸ਼ਿਕਾਰ ਹੋ ਕੇ ਜੀ ਇਸ ਦੁਨੀਆ ਤੋਂ ਚਲੇ ਗਏ ਸਾਡੇ ਬਜ਼ੁਰਗ ਅਸੀਂ ਜੇ ਉਹਨਾਂ ਨੂੰ ਦੇਖੇ ਮੇਰੇ ਤਾਇਆ ਜੀ ਉਹ ਪਿੰਡ ਦਾ ਜ਼ਿਕਰ ਕਰਦੇ ਸੀ ਪਿੰਡ ਪਿੰਡ ਕਰਦੇ ਫਿਰ ਸਾਡੇ ਇਹ ਹਿਸਾਬ ਆਗੇ ਜਿਹੜੇ ਉਹ ਵੇੜਿਆਂ ਦੇ ਬਜ਼ੁਰਗ ਸੀ ਉਹਨਾਂ ਨੇ ਇਹ ਗੱਲ ਕਰਨੀ ਕਿ ਜਦੋਂ ਅਸੀਂ ਸੌ ਜਾਂਦੇ ਹਾਂ ਨਾ ਤੇ ਅਸੀਂ ਪਿੰਡ 'ਚ ਹੁੰਨੇ ਆ ਜੀ ਤੇ ਸਾਨੂੰ ਸੁਪਨੇ ਦੇ ਵਿੱਚ ਪਿੰਡ ਨਜ਼ਰ ਆਉਂਦਾ ਵਾ ਇੰਨੀ ਮੋਹ ਮੁਹੱਬਤ ਜਿਹੜੀ ਇਹ ਕਿਸ ਤਰ੍ਹਾਂ ਖਤਮ ਹੋ ਸਕਦੀ ਆ ਤੇ ਸਾਡਾ ਪੰਜਾਬੀ ਸਿੱਖਾਂ ਦੇ ਨਾਲ ਸਾਡਾ ਇਹ ਮੁਹੱਬਤ ਕਾਇਮ ਰਹਿਣੀ ਚਾਹੀਦੀ ਆ ਇਹਦੇ ਵਾਸਤੇ ਸਾਨੀਆਂ ਹਕੂਮਤਾਂ ਨੇ ਜੋ ਕੁਝ ਕੀਤਾ ਸਾਡੀ ਹਕੂਮਤ ਤੇ ਪਾਕਿਸਤਾਨ ਜਿਹੜੀ ਆ ਕਰਦੀ ਪਈ ਆ ਗੁਰਦੁਆਰਿਆਂ ਨੂੰ ਰੈਨੋਵੇਸ਼ਨ ਕਰਦੀ ਪਈ ਗੁਰਦੁਆਰਿਆਂ ਨੂੰ ਬਹਾਲ ਕਰਦੀ ਪਈ ਹੈ ਇਹ ਬਹੁਤ ਅੱਛੀ ਗੱਲ ਆ ਇਹ ਹੋਣਾ ਚਾਹੀਦਾ ਵਾ ਕਿਉਂਕਿ ਸਿੱਖਾਂ ਦੇ ਜਿਹੜੇ ਜ਼ਿਆਦਾਤਰ ਸਥਾਨ ਜਿਹੜੇ ਆ ਮذਬੀ ਜਿਹੜੇ ਧਾਰਮਿਕ ਜਿਹੜੀਆਂ ਸਥਾਨ ਨੇ ਉਹ ਪਾਕਿਸਤਾਨ ਦੇ ਵਿੱਚ ਜ਼ਿਆਦਾ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਰੈਨੋਵੇਟ ਸਾਨੂੰ ਕਰਨਾ ਚਾਹੀਦਾ ਵਾ ਤੇ ਹਕੂਮਤ ਜਿਹੜੀ ਇਸ ਬਾਰੇ ਚ ਜੋ ਕੁਝ ਕਰਦੀ ਪਈ ਉਹ ਬਿਹਤਰੀਨ ਬੀਰ ਜੀ ਤੁਸੀਂ ਸਾਡੇ ਚੈਨਲ ਤੇ ਆਪਣੇ ਕੀਮਤੀ ਵਿਚਾਰ ਦਿੱਤੇ ਬਹੁਤ ਬਹੁਤ ਮਿਹਰਬਾਨ